ਬਹੁਤ ਭਾਗਿਆਸ਼ਾਲੀ ਆ ਸਾਡਾ ਮੋਗਾ ਸ਼ਹਿਰ, ਜਿੱਥੇ ਹਮੇਸ਼ਾ ਸਾਡੇ ਲੋਕ, ਸਾਡੇ ਸਮਾਜ ਸੇਵੀ, ਸਾਡੇ ਭਗਤ ਵੱਧ ਚੜ੍ਹ ਕੇ ਹਮੇਸ਼ਾ ਹੀ ਭਗਤੀ ਭਾਵ ਦੇ ਨਾਲ ਵੱਧ ਚੜ੍ਹ ਕੇ ਧਾਰਮਿਕ ਕੰਮਾਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਸਾਡੇ ਲੋਕ, ਜਿਹੜੇ ਸਾਡੇ ਸ਼ਹਿਰ ਦੇ ਵਾਸੀ ਆ, ਉਹ ਵੱਧ ਤੋਂ ਵੱਧ ਯੋਗਦਾਨ ਪਾਉਂਦੇ ਆ। ਇਸ ਮਹੀਨੇ ਦੀ 11 ਤਰੀਕ ਨੂੰ, 11 ਜੁਲਾਈ ਨੂੰ ਭਗਵਾਨ ਜਗਨਨਾਥ ਜੀ ਦੀ ਯਾਤਰਾ ਜਿਹੜੀ ਆ, ਉਹ ਮੋਗਾ ਸ਼ਹਿਰ ਦੇ ਵਿੱਚ ਕੱਢੀ ਜਾ ਰਹੀ ਆ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਇਸ ਯਾਤਰਾ ਦੇ ਵਿੱਚ ਸਾਰੇ ਸ਼ਹਿਰ ਵਾਲੇ ਜਿਹੜੇ ਆ ਉਹ ਸ਼ਾਮਲ ਹੋਣਾ ਚਾਹੀਦਾ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਯਾਤਰਾ ਦੇ ਵਿੱਚ। ਅਤੇ ਮੈਂ ਬਹੁਤ ਧੰਨਵਾਦੀ ਹਾਂ ਮੈਨੇਜਮੈਂਟ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਅਤੇ ਐਂ ਲੱਗਦਾ ਜਿਵੇਂ 11 ਤਰੀਕ ਨੂੰ ਸਾਰਾ ਮੋਗਾ ਹੀ ਭਗਤੀ ਭਾਵ ਦੇ ਵਿੱਚ ਰੰਗਿਆ ਜਾਊਗਾ ਅਤੇ ਭਗਵਾਨ ਜਗਨਨਾਥ ਦੀ ਜਿਹੜੀ ਰਥ ਯਾਤਰਾ ਇਹ ਬਹੁਤ ਧੂਮ ਧਾਮ ਦੇ ਨਾਲ ਮੋਗਾ ਸ਼ਹਿਰ 'ਚੋਂ ਲੰਘੂਗੀ। ਬੇਸ਼ੱਕ ਕਿਸੇ ਥਾਂ 'ਤੇ ਛਬੀਲਾਂ ਲੱਗੀਆਂ ਹੋਣਗੀਆਂ, ਕਿਸੇ ਥਾਂ ਦੇ ਉੱਤੇ ਪ੍ਰਸ਼ਾਦ ਵੰਡਿਆ ਜਾ ਰਿਹਾ ਹੋਊਗਾ, ਲੋਕ ਸਾਰੇ ਉਸ ਦਿਨ ਜਿਹੜੇ ਆ ਭਗਤੀ ਭਾਵ ਦੇ ਵਿੱਚ ਰੰਗੇ ਮਿਲਣਗੇ। ਮੈਂ ਬਹੁਤ ਧੰਨਵਾਦੀ ਹਾਂ ਫਿਰ ਮੈਨੇਜਮੈਂਟ ਦਾ, ਜਿਹੜੇ ਵੀ ਇਹ ਰਥ ਯਾਤਰਾ ਕੱਢ ਰਹੇ ਆ, ਤਾਂ ਜੋ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਨੂੰ ਆਪਣੇ ਧਾਰਮਿਕ ਅਤੇ ਸਮਾਜਿਕ ਜਿਹੜਾ ਰੀਤੀ ਰਿਵਾਜ਼ਾਂ ਬਾਰੇ ਪਤਾ ਹੋਣਾ ਚਾਹੀਦਾ ਅਤੇ ਬੱਚਿਆਂ ਨੂੰ ਜਿਹੜਾ ਉਹ ਧਾਰਮਿਕ ਪਾਸੇ ਜੋੜਨ ਦਾ ਇੱਕ ਚੰਗਾ ਉਪਰਾਲਾ। ਬਹੁਤ ਧੰਨਵਾਦੀ।